ਆ ਜੀ ਦੋ ਗਧਿਆਂ ਦੀ ਵੀਡੀਓ ਤੁਹਾਨੂੰ ਦਿਖਾਉਨੇ ਆ। ਇਹ ਦੋ ਗਧੇ ਕੀ ਕਰਤੂਤਾਂ ਕਰਦੇ ਨੇ। ਆਖਰ ਦੇ ਵਿੱਚ ਇਹਨਾਂ ਦੋਨਾਂ ਗਧਿਆਂ ਦੇ ਜੁੱਤੀਆਂ ਦਾ ਹਾਰ ਪਾਇਆ ਜਾਂਦਾ, ਕਿਉਂਕਿ ਕੰਮ ਹੀ ਇਹੋ ਜਿਹੇ ਕਰਦੇ ਨੇ ਇਹ ਜੁੱਤੀਆਂ ਖਾਣ ਵਾਲੇ। ਹੁਣ ਜਿਹੜਾ ਇੱਕ ਗਧਾ ਉਹ ਹੈਗਾ ਫਰਾਂਸ ਤੋਂ ਤੇ ਦੂਜਾ ਗਧਾ ਹੈਗਾ ਪੰਜਾਬ ਤੋਂ, ਦਲ ਖਾਲਸਾ ਵਾਲਾ ਕਹਾਉਂਦਾ, ਜਿਹੜਾ ਗਧਾ ਤੁਹਾਨੂੰ ਕਾਲੀ ਪੱਗ ਵਾਲਾ ਦਿਖਾਉਨੇ ਆ। ਪਹਿਲਾਂ ਕਾਲੀ ਪੱਗ ਵਾਲਾ ਗਧਾ ਕੀ ਬੋਲਦਾ ਪਹਿਲਾਂ ਸੁਣ ਲਵੋ ਤੇ ਫਿਰ ਉਹ ਤੋਂ ਬਾਅਦ ਅੱਗੇ ਗੱਲ ਕਰਦੇ ਆ। ਆਖਰ ਦੇ ਵਿੱਚ ਇਹਨਾਂ ਦੇ ਜੁੱਤੀਆਂ ਦਾ ਹਾਰ ਪਾ ਕੇ ਸਵਾਗਤ ਕਰਾਂਗੇ ਇਹਨਾਂ ਦਾ ਜੁੱਤੀਆਂ ਦੇ ਨਾਲ, ਕਿਉਂਕਿ ਜੁੱਤੀਆਂ ਖਾਣ ਦੇ ਹੱਕਦਾਰ ਹੀ ਨੇ ਇਹ ਦੋਨੇ।
ਹੁੰਦਾ ਗਿਆ। ਅਸੀਂ ਬਹੁਤੇ ਮੰਨਦੇ ਹਾਂ ਵੀ ਸਾਡੇ ਤੇ ਗੋਰਿਆਂ ਰਾਜ ਕੀਤਾ। ਗੋਰੇ ਅੱਗੇ ਕਈ ਥਾਵਾਂ ਤੇ ਵੰਡੇ ਹੋਏ ਨੇ। ਉਹਨਾਂ 'ਚ ਇੱਕ ਪ੍ਰਮੁੱਖ ਨਾਂ ਚੱਲਦਾ ਇੰਗਲੈਂਡ ਦਾ, ਯੂਕੇ ਜਿਹਨੂੰ ਅਸੀਂ ਕਹਿੰਦੇ, ਸਾਡੇ ਦੌੜ ਲੱਗਦੀ ਅੱਜ ਕੱਲ੍ਹ ਉੱਥੇ ਜਾਣ ਨੂੰ। ਉਹਨਾਂ ਨੇ ਬਹੁਤੀ ਦੁਨੀਆ ਤੇ ਰਾਜ ਕੀਤਾ, ਉਹਦੀ ਸਰਦਾਰੀ ਅੱਜ ਵੀ ਦੁਨੀਆ ਦੇ ਉੱਤੇ। ਇੱਕ ਮੁਲਕ ਉਹ ਆਏ ਨੇ ਜਿਨ੍ਹਾਂ ਦੇ ਉੱਤੇ ਗੋਰਿਆਂ ਰਾਜ ਕੀਤਾ, ਪਰ ਉਹਨਾਂ ਫਿਰ ਛੇਤੀ ਆਜ਼ਾਦ ਕਰਾ ਲਏ, ਜਿਹਦੇ ਵਿੱਚ ਅਮਰੀਕਾ ਵੀ ਆਉਂਦਾ। ਅਮਰੀਕਾ ਵੀ ਕਿਸੇ ਸਮੇਂ ਦੇ ਉੱਤੇ ਇਹਨਾਂ ਦਾ ਗੁਲਾਮ ਰਿਹਾ ਵਾ, ਪਰ ਅਮਰੀਕਾ ਨੇ ਟਾਈਮ ਨਾਲ ਹੀ ਗੱਲ ਸਮਝ ਲਈ ਆਪਣੀ ਤੇ ਉਹਨੇ ਆਪਣੇ ਆਜ਼ਾਦੀ ਜਿਹੜੀ ਲੈ ਲਈ। ਤੇ ਅੱਜ ਤੁਸੀਂ ਅਮਰੀਕਾ ਦੀ ਤਰੱਕੀ ਵੇਖੋ। ਜਿਨ੍ਹਾਂ ਨੇ ਜਿੰਨੀ ਜ਼ਿਆਦੀ ਗੁਲਾਮੀ ਹੰਢਾਈ ਤੇ ਜਿੰਨਾ ਚਿਰ ਇਹ ਚੱਲਦੇ ਰਹੇ ਵੀ ਚੱਲ ਕੋਈ ਨਹੀਂ, ਕੋਈ ਸਾਡੇ ਤੇ ਰਾਜ ਕਰਨ ਡਿਆ ਆ, ਸਾਨੂੰ ਵਧੀਆ ਸਿਸਟਮ ਦੇਣ ਡਿਆ ਵਾ, ਉਹਦੇ ਵਿੱਚੋਂ ਚੱਲੀ ਗਏ ਤੇ ਉਹਨੂੰ ਸਹੀ ਗਏ, ਉਹਨਾਂ ਮੁਲਕਾਂ ਦਾ ਹਾਲ ਮੰਦਾ ਹੁੰਦਾ ਗਿਆ।
ਇਹ ਗਧਾ ਕਹਿੰਦਾ ਅਮਰੀਕਾ ਨੇ ਬਹੁਤ ਤਰੱਕੀ ਕੀਤੀ ਆ। ਬਈ ਅਮਰੀਕਾ ਨੇ ਕਿਵੇਂ ਤਰੱਕੀ ਕੀਤੀ ਆ? ਅਮਰੀਕਾ 'ਚ ਅਣਖ ਸੀ, ਅਣਖ ਸੀ, ਅਣਖ ਤੋਂ ਬਿਨਾਂ ਤਰੱਕੀ ਨਹੀਂ ਹੁੰਦੀ। ਕਿਉਂਕਿ ਅਮਰੀਕਾ ਨੇ ਜਦੋਂ ਯੂਕੇ ਵਾਲੇ ਕੱਢੇ, ਜਨਰਲ ਅਡਵਾਇਰ ਹੁਣੀ ਦਵੱਲੇ ਇੱਥੋਂ, ਉਹ ਤੋਂ ਬਾਅਦ ਉਹਨਾਂ ਨੇ ਗੱਡੀਆਂ ਦੇ ਸਟੀਅਰਿੰਗ ਵੀ ਦੂਜੇ ਪਾਸੇ ਕਰ ਦਿੱਤੇ। ਜਿੱਧਰਲੇ ਪਾਸੇ ਯੂਕੇ ਵਾਲਿਆਂ ਨੇ ਰੱਖੇ ਸੀ ਉਧਰ ਸਟੀਅਰਿੰਗ ਨਹੀਂ ਰੱਖੇ ਗੱਡੀਆਂ ਦੇ, ਦੂਜੇ ਪਾਸੇ ਕਰ ਦਿੱਤੇ। ਫਿਰ ਜਿਹੜੀਆਂ ਸੁੱਚਾਂ ਸੀਗੀਆਂ ਬਿਜਲੀ ਦੀਆਂ, ਉਹ ਵੀ ਦੇਖ ਲਓ ਅਮਰੀਕਾ ਦੇ ਵਿੱਚ ਕਿਵੇਂ ਨੇ, ਕਿੱਧਰ ਨੂੰ ਚੱਲਦੀਆਂ ਨੇ ਪੁੱਠੀਆਂ, ਕਿਉਂਕਿ ਉਹਨਾਂ ਨੇ ਸਭ ਕੁਝ ਯੂਕੇ ਵਾਲਿਆਂ ਦਾ ਬਦਲ ਦਿੱਤਾ, ਕੁਛ ਨਹੀਂ ਰੱਖਿਆ। ਤੁਸੀਂ ਕੀ ਕੀਤਾ ਓਏ ਗਧਿਆ ਦਲ ਖਾਲਸਾ ਵਾਲਿਆ, ਤੁਸੀਂ ਕੀ ਕੀਤਾ? ਅੱਜ ਦੁਨੀਆ ਤੇ ਕੀ ਕਹਿ ਰਹੇ ਹੋ ਤੁਸੀਂ? ਇੱਕ ਪਾਸੇ ਤਾਂ ਖੂਨੀ ਝੰਡਾ ਜੋ ਫਰਾਂਸ ਵਾਲਾ ਚੱਕੀ ਫਿਰਦਾ, ਜਿਸ ਨੇ ਸਾਡਾ ਕਤਲੇਆਮ ਕੀਤਾ ਸਿੱਖਾਂ ਦਾ, ਉਹ ਖੂਨੀ ਝੰਡਾ ਪੱਗ ਵਾਲਾ ਚੱਕੀ ਫਿਰਦਾ, ਤੇ ਦੂਜੇ ਪਾਸੇ ਖੂਨੀ ਝੰਡਾ ਆ ਚੱਕੀ ਫਿਰਦਾ ਖਾਲਿਸਤਾਨ ਕਹਿਣ ਵਾਲਾ ਪਾਪੀ ਦਲ ਖਾਲਸਾ ਵਾਲਾ ਗਧਾ ਚੱਕੀ ਫਿਰਦਾ। ਕਿਉਂਕਿ ਇਹ ਖੂਨੀ ਝੰਡਾ ਕਿਹੜਾ ਚੱਕਦੇ ਨੇ? ਉਹਦੇ ਤੇ ਲੋਗੋ ਲਾਉਂਦੇ ਨੇ ਜਨਰਲ ਅਡਵਾਇਰ ਦਾ, ਉਹਨੂੰ ਦੱਸਦੇ ਨੇ ਖੰਡਾ। ਜਿਹੜੇ ਜਿਹਨੂੰ ਇਹ ਖੰਡਾ ਦੱਸਦੇ ਨੇ, ਜਨਰਲ ਅਡਵਾਇਰ ਦਾ ਲੋਗੋ ਆ, ਥੱਲਿਓਂ ਚੌੜਾ ਉੱਤੋਂ ਚੌੜਾ। ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਜਨਰਲ ਅਡਵਾਇਰ ਨੇ, ਪਾਪੀ ਨੇ ਮੱਥਿਆਂ ਦੇ ਉੱਤੇ ਕਲੰਕ ਲਾ ਦਿੱਤਾ। ਜਦੋਂ ਪੰਜਾਬੀ ਭਰਤੀ ਕੀਤੇ ਫੌਜ ਦੇ ਵਿੱਚ, ਉਹਨਾਂ ਨੇ ਆਪਣਾ ਇਹ ਬੈਚ ਬਣਾਇਆ ਸੀ ਅੰਗਰੇਜ਼ਾਂ ਨੇ। ਤੁਸੀਂ ਕੀ ਕੀਤਾ? ਉਹਨੂੰ ਖੰਡੇ ਦਾ ਨਾਂ ਦੇ ਕੇ ਗੁਰਦੁਆਰਿਆਂ ਤੇ ਝੰਡਿਆਂ ਤੇ ਲਾ ਦਿੱਤਾ। ਅੱਜ ਗੁੰਮਟਾਂ ਤੇ, ਝੰਡਿਆਂ ਤੇ, ਰਮਾਲਿਆਂ ਤੇ ਹਰ ਇੱਕ ਬੰਦਾ ਫਕਰ ਦੇ ਨਾਲ ਲਾਉਂਦਾ ਇਹ ਜਨਰਲ ਅਡਵਾਇਰ ਦੇ ਲੋਗੋ ਨੂੰ।
ਤੁਸੀਂ ਦੱਸਿਆ, ਗਿਆਨ ਦਿੱਤਾ? ਸ਼੍ਰੋਮਣੀ ਕਮੇਟੀ ਨੇ ਦੱਸਿਆ ਕਿ ਇਹ ਸਾਡਾ ਖੰਡਾ ਨਹੀਂ ਹੈ, ਇਹ ਲੋਗੋ ਆ ਜਨਰਲ ਅਡਵਾਇਰ ਦਾ? ਦੱਸਿਆ ਤੁਸੀਂ? ਤੁਸੀਂ ਪਾਪੀ ਹੋ, ਹਰਾਮਖੋਰ ਹੋ, ਗਦਾਰ ਹੋ, ਖਾਲਸੇ ਦੇ ਇਤਿਹਾਸ ਨੂੰ ਬਰਬਾਦ ਕਰਨ ਵਾਲੇ ਗਦਾਰ ਹੋ ਤੁਸੀਂ। ਤੁਸੀਂ ਗੱਲਾਂ ਮਾਰਦੇ ਹੋ ਸਟੇਜਾਂ ਤੋਂ ਵੱਡੀਆਂ ਵੱਡੀਆਂ, ਕਿਉਂ ਮਾਰਦੇ ਹੋ? ਕਿਉਂਕਿ ਸਰਕਾਰ ਦੇ ਵੱਡੇ ਕੰਨਾਂ ਵਾਲੇ ਕੁੱਤੇ ਹੋ ਤੁਸੀਂ, ਸਰਕਾਰੀ ਵੱਡੇ ਕੰਨਾਂ ਵਾਲੇ ਕੁੱਤੇ ਹੋ। ਇੱਕ ਪਿੰਡਾਂ ਦੇ ਵਿੱਚ ਸ਼ਿਕਾਰੀ ਹੁੰਦੇ ਸੀ, ਜਦੋਂ ਸ਼ਿਕਾਰ ਖੇਡਣ ਜਾਂਦੇ ਸੀ ਉਹ ਵੱਡੇ ਕੰਨਾਂ ਵਾਲੇ ਕੁੱਤੇ ਸਹੇ ਨੂੰ ਸੁੰਘਦੇ ਸੀ। ਫਿਰ ਉਹ ਤੋਂ ਬਾਅਦ ਉਹ ਜਦੋਂ ਸਹਾ ਭੱਜ ਲੈਂਦਾ ਸੀ, ਸ਼ਿਕਾਰੀ ਜਾ ਕੇ ਪਿੱਛੇ ਫੜ ਲੈਂਦੇ ਸੀ। ਅੱਜ ਕੰਮ ਤੁਸੀਂ ਉਹ ਕਰਦੇ ਹੋ ਜਿਹੜੇ ਅਸਲੀ ਖਾਲਿਸਤਾਨੀ ਨੇ, ਜਿਹੜੇ ਅਸਲੀ ਆਪਣਾ ਆਜ਼ਾਦ ਪੰਜਾਬ ਕਰਨਾ ਚਾਹੁੰਦੇ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰਦੇ ਹੋ ਕਿ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਮਾਰ ਕੇ ਫਿਰ ਤੁਹਾਨੂੰ ਨੌਜਵਾਨ ਫੋਨ ਕਰ ਲੈਂਦੇ ਨੇ, ਤੁਹਾਡੇ ਨਾਲ ਜੁੜ ਜਾਂਦੇ ਨੇ। ਫਿਰ ਤੁਸੀਂ ਕੀ ਕਰਦੇ ਹੋ? ਉਹਨਾਂ ਨੂੰ ਘਰਾਂ ਚੋਂ ਚੁਕਾ ਕੇ ਮੁਕਾਬਲਾ ਬਣਵਾ ਕੇ ਮਾਰ ਦਿੰਦੇ ਹੋ। ਸ਼ਿਕਾਰੀ ਕੁੱਤੇ ਕੌਣ ਨੇ? ਪੁਲਿਸ ਵਾਲੇ। ਤੁਸੀਂ ਕਿਹੜੇ ਕੁੱਤੇ ਹੋ? ਸੁੰਘਣ ਵਾਲੇ। ਜੇ ਤੁਸੀਂ ਖਾਲਸੇ ਹੁੰਦੇ, ਜੇ ਤੁਸੀਂ ਗੁਰੂ ਦੇ ਸਿੰਘ ਹੁੰਦੇ, ਉਹ ਤੇਰੇ WhatsApp number ਦੇ ਉੱਤੇ ਅਸੀਂ ਕਿੰਨੀਆਂ ਵੀਡੀਓ ਭੇਜਦੇ ਆਂ। ਉਹ ਦਲ ਖਾਲਸਾ ਵਾਲਿਓ, ਤੁਹਾਡੇ WhatsApp number ਤੇ ਅਸੀਂ ਖੁਦ ਵੀਡੀਓ ਭੇਜਦੇ ਆਂ, ਤੁਸੀਂ ਕਦੇ ਜਵਾਬ ਦਿੱਤਾ? ਕਦੇ ਜਵਾਬ ਦਿੱਤਾ? ਅੱਜ ਤੁਹਾਡੇ ਅਸੀਂ ਦੋਨਾਂ ਦੇ ਜੁੱਤੀਆਂ ਦਾ ਹਾਰ ਪਾਉਨੇ ਆ, ਤੇਰੇ ਤੇ ਆ ਫਰਾਂਸ ਵਾਲੇ ਦੇ ਜੋ ਖੂਨੀ ਝੰਡਾ ਲਈ ਫਿਰਦਾ, ਜੇ ਤੇਰੇ ਵੀ ਜੁੱਤੀਆਂ ਦਾ ਹਾਰ ਪਾਉਨੇ ਆ। ਤੂੰ ਜਨਰਲ ਅਡਵਾਇਰ ਦਾ ਝੰਡਾ ਚੱਕਦਾ ਲੋਗੋ ਵਾਲਾ। ਇੰਡੀਆ ਦੇ ਝੰਡੇ ਨੇ ਕਿੰਨਾ ਇਨਸਾਨੀਅਤ ਦਾ ਕਤਲੇਆਮ ਕੀਤਾ, ਕਿੰਨਾ ਸਿੱਖਾਂ ਦਾ ਕਤਲੇਆਮ ਕੀਤਾ, ਕਦੇ ਨਹੀਂ ਭੁੱਲਿਆ ਜਾ ਸਕਦਾ। ਜਨਰਲ ਅਡਵਾਇਰ ਦੇ ਲੋਗੋ ਨੇ ਕਿੰਨਾ ਸਿੱਖਾਂ ਦਾ ਕਤਲੇਆਮ ਕੀਤਾ, ਕਦੇ ਨਹੀਂ ਭੁੱਲਿਆ ਜਾ ਸਕਦਾ। ਜਲਿਆਂ ਵਾਲੇ ਬਾਗ 'ਚ ਦੇਖ ਲਓ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਬਰਬਾਦ ਕੀਤਾ ਇਸ ਲੋਗੋ ਨੇ। ਅੱਜ ਤਿੱਕਰ ਕਤਲੇਆਮ ਹੋ ਰਿਹਾ ਇਸ ਲੋਗੋ ਦੀ ਬਦੌਲਤ, ਕਿਉਂਕਿ ਸਿੱਖ ਆਪਣੇ ਗੁਰੂਆਂ ਦੇ ਇਤਿਹਾਸ ਤੋਂ ਪਿੱਛੇ ਹਟ ਗਏ ਨੇ। ਅੰਗਰੇਜ਼ਾਂ ਦੇ ਲੋਗੋ ਵਾਲਾ ਝੰਡਾ ਗੁਰਦੁਆਰਿਆਂ 'ਚ ਚੜਾਉਂਦੇ ਨੇ, ਅੰਗਰੇਜ਼ਾਂ ਦਾ ਲੋਗੋ ਵਾਲਾ ਝੰਡਾ ਖਾਲਿਸਤਾਨੀ ਚੱਕੀ ਫਿਰਦੇ ਨੇ, ਥੱਲੇ ਲਿਖ ਲੈਂਦੇ ਨੇ ਖਾਲਿਸਤਾਨ ਤੇ ਉੱਤੇ ਲਾ ਲੈਂਦੇ ਨੇ ਅੰਗਰੇਜ਼ਾਂ ਦਾ ਲੋਗੋ। ਇਹ ਜਨਰਲ ਅਡਵਾਇਰ ਦਾ ਲੋਗੋ ਆ। ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਉਹ ਜਦੋਂ ਤੁਸੀਂ ਪਾਪੀਓ ਅੰਗਰੇਜ਼ਾਂ ਦੇ ਲੋਗੋ ਨੂੰ ਖੰਡੇ ਦਾ ਨਾਂ ਦਿੰਦੇ ਹੋ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਆਹ ਦੇਖੋ ਪਾਪੀਓ, ਤੁਹਾਨੂੰ ਦਰਸ਼ਨ ਕਰਾਉਂਦੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ। ਇੱਕ ਪਾਸੇ ਸਿੰਘ ਦੇ ਹੱਥ 'ਚ ਫੜਿਆ ਹੋਇਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਤੇ ਦੂਜੇ ਪਾਸੇ ਦਿਖਾ ਰਿਹਾ ਤੁਹਾਨੂੰ ਅੰਗਰੇਜ਼ਾਂ ਦਾ ਲੋਗੋ। ਉਹ ਜਿਸ ਕੰਪਨੀ ਨੇ ਇਹ ਲੋਗੋ ਬਣਾਇਆ ਸੀ ਉਹ ਕੰਪਨੀ ਦਾ ਨਾਮ ਵੀ ਥੱਲੇ ਲਿਖਿਆ ਹੋਇਆ, ਪੜ੍ਹ ਲਵੋ ਪਾਪੀਓ। ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਹੋ ਅੰਗਰੇਜ਼ਾਂ ਦਾ ਝੰਡਾ ਗੁਰਦੁਆਰਿਆਂ 'ਚ ਚੜਾ ਕੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਸੀ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦਾ। ਓਏ ਪਾਪੀਓ, ਓ ਦਲ ਖਾਲਸਾ ਵਾਲਿਓ ਪਾਪੀਓ, ਆਹ ਦੇਖੋ TV ਦੀ ਸਕਰੀਨ ਤੇ, ਤੁਸੀਂ ਕਹਿੰਦੇ ਹੋ ਤੁਸੀਂ ਖਾਲਿਸਤਾਨ ਬਣਾਉਣਾ। ਓਏ ਖਾਲਿਸਤਾਨ ਬਣਾਉਣ ਤੋਂ ਪਹਿਲਾਂ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਆਹ ਪੌੜੀਆਂ ਦਾ ਜਿੰਦਾ ਖੁਲਵਾ ਕੇ ਤਾਂ ਦਿਖਾ ਦਿਓ। ਓਏ ਪਾਪੀਓ, ਆਹ ਪੌੜੀਆਂ ਦਾ ਜਿੰਦਾ ਖੁਲਵਾਵੋ। ਇਹ ਪੌੜੀਆਂ ਨੂੰ ਜਿੰਦਾ ਲਾਇਆ ਸ਼੍ਰੋਮਣੀ ਕਮੇਟੀ ਨੇ। ਇਹ ਪੌੜੀਆਂ ਦੇ ਅੰਦਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਦਾ ਇਤਿਹਾਸ ਆ। ਆਹ ਜਿਹੜੇ ਬੁੱਚੜ ਤੁਰੇ ਫਿਰਦੇ ਨੇ TV ਦੀ ਸਕਰੀਨ ਤੇ ਦੇਖੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਗਰ ਜਾਂਦੇ ਨੇ, ਲੱਗਦਾ ਜੀ ਬੜੇ ਚੰਗੇ ਬੰਦੇ ਨੇ। ਇਹ ਉਹ ਬੁੱਚੜ ਨੇ ਜਿਨ੍ਹਾਂ ਬੁੱਚੜਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਾਇਆ, ਹੱਥ ਖੜੇ ਕਰਕੇ ਬਾਹਰ ਆ ਗਏ ਬੁੱਚੜ, ਸੂਹੀਏ ਬਣ ਕੇ ਭਾਰਤੀ ਹਕੂਮਤ ਦੇ ਚੱਲੇ। ਅੱਜ ਇਹ ਗਦਾਰ ਫੇਰ ਗੁਰਦੁਆਰੇ 'ਚ ਨੇ। ਇਹ ਗਦਾਰਾਂ ਪਾਪੀਆਂ ਬੁੱਚੜਾਂ ਨੇ ਤਾਲਾ ਲਾਇਆ, ਜਿੰਦਾ ਲਾਇਆ ਇਤਿਹਾਸਕ ਪੌੜੀਆਂ ਨੂੰ। ਓਏ ਖਾਲਿਸਤਾਨ ਕਹਿਣ ਵਾਲਿਓ, ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਨਿਹੰਗ ਜਥੇਬੰਦੀਓ, ਤੁਹਾਨੂੰ ਜੇ ਨਾਂ ਦੇ ਮਗਰ ਸਿੰਘ ਲਾਉਣ ਨੂੰ ਮਿਲਿਆ, ਬੀਬੀਆਂ ਦੇ ਨਾਂ ਦੇ ਮਗਰ ਕੌਰ ਲਾਉਣ ਨੂੰ ਮਿਲਿਆ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਦਿੱਤਾ। ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਜਿੰਦਾ ਲਾ ਰੱਖਿਆ ਸ਼੍ਰੋਮਣੀ ਕਮੇਟੀ ਨੇ, ਕੈਦ ਕਰ ਰੱਖਿਆ, ਕੈਦ ਨਿਸ਼ਾਨ ਸਾਹਿਬ ਦਾ ਇਤਿਹਾਸ ਕੈਦ ਕਰ ਰੱਖਿਆ। ਉਹ ਤੁਸੀਂ ਕੈਦ ਦੇ ਵਿੱਚੋਂ ਗੁਰੂਆਂ ਦਾ ਨਿਸ਼ਾਨ ਸਾਹਿਬ ਦਾ ਇਤਿਹਾਸ ਨਹੀਂ ਛਡਵਾ ਸਕਦੇ, ਇੱਕ ਪੌੜੀਆਂ ਦਾ ਜਿੰਦਾ ਤੱਕ ਨਹੀਂ ਖੁਲਵਾ ਸਕਦੇ। ਲਾਹਣਤਾਂ ਤੁਹਾਨੂੰ ਕਰੋੜਾਂ ਨੇ, ਹਜ਼ਾਰਾਂ ਲਾਹਣਤਾਂ ਨੇ ਤੁਹਾਨੂੰ। ਇੱਕ ਸ਼੍ਰੋਮਣੀ ਕਮੇਟੀ ਵਾਲੇ ਮੁਸਟੰਡਿਆਂ ਕੋਲੋਂ, ਮੁਗਲਾਂ ਦੀ ਔਲਾਦ ਕੋਲੋਂ ਤੁਸੀਂ ਆਹ ਪੌੜੀਆਂ ਦਾ ਜਿੰਦਾ ਨਹੀਂ ਖੁਲਵਾ ਸਕਦੇ। ਗੱਲਾਂ ਕਰਦੇ ਹੋ ਬਣਾ ਕੇ ਰਹਾਂਗੇ ਖਾਲਿਸਤਾਨ, ਖਾਲਸੇ ਦੇ ਇਤਿਹਾਸ ਨੂੰ ਜਿੰਦਾ ਲਾ ਰੱਖਿਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਇਤਿਹਾਸ ਆ ਇਹ ਪੌੜੀਆਂ ਦੇ ਅੰਦਰ। ਇਹ ਪੌੜੀਆਂ ਦੇ ਹਾਲਾਤ ਦੇਖ ਲਓ TV ਦੀ ਸਕਰੀਨ ਤੇ, ਕਿੰਨੇ ਮਾੜੇ ਹਾਲਾਤ ਨੇ। ਇਹ ਗੁੰਡਿਆਂ ਨੇ ਬਣਾਏ ਨੇ, ਜਿਨ੍ਹਾਂ ਨੂੰ ਤੁਸੀਂ TV ਦੀ ਸਕਰੀਨ ਤੇ ਦੇਖ ਰਹੇ ਹੋ ਗੁੰਡੇ, ਇਹ ਗੁੰਡੇ ਨੇ ਸ਼੍ਰੋਮਣੀ ਕਮੇਟੀ ਵਾਲੇ ਗੁੰਡੇ। ਕੀ ਤੁਸੀਂ ਗੁੰਡਿਆਂ ਨੂੰ ਕਹਿ ਕੇ ਇਹ ਜਿੰਦਾ ਖੁਲਵਾਵੋਗੇ? ਹੈ ਤੁਹਾਡੀ ਔਕਾਤ ਜਿੰਦਾ ਖੁਲਵਾਉਣ ਦੀ? ਨਹੀਂ ਹੈਗੀ। ਸਿਰਫ ਸਟੇਜਾਂ ਤੋਂ ਬੋਲਣਾ, ਰੌਲਾ ਪਾਉਣਾ, ਇਹੀ ਤੁਹਾਡਾ ਕੰਮ ਆ। ਇਤਿਹਾਸ ਦੀ ਗੱਲ ਨਹੀਂ ਕਰੋਗੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੱਕੋਗੇ, ਗੁਰੂਆਂ ਦੇ ਖੰਡੇ ਦੀ ਗੱਲ ਨਹੀਂ ਕਰੋਗੇ। ਜਨਰਲ ਅਡਵਾਇਰ ਦਾ ਲੋਗੋ ਲੈ ਕੇ ਤੁਰੇ ਫਿਰਦੇ ਹੋ ਤੁਸੀਂ, ਲੋਗੋ ਵਾਲੇ ਝੰਡੇ ਚੱਕੀ ਫਿਰਦੇ ਹੋ, ਬਣਾਵੋਗੇ ਤੁਸੀਂ ਖਾਲਿਸਤਾਨ। ਅਜੇ ਤੱਕ ਤੁਸੀਂ ਲੋਗੋ ਨਹੀਂ ਬਦਲਿਆ ਆਪਣਾ। ਕੋਈ ਖਾਲਿਸਤਾਨ ਕਹਿਣ ਵਾਲਿਆਂ ਨੇ ਕੋਈ ਲੋਗੋ ਬਣਾਇਆ? ਆਹ ਕੀ ਚੱਕੀ ਫਿਰਦੇ ਹੋ ਤੁਸੀਂ? ਲੋਕਾਂ ਦੇ ਮੁੰਡਿਆਂ ਨੂੰ ਮਰਵਾਉਨੇ ਹੋ ਤੇ ਪੈਸਾ ਕਮਾਉਨੇ ਹੋ। ਇਹ ਪੈਸੇ ਨੇ ਨਾਲ ਨਹੀਂ ਜਾਣਾ, ਇਹ ਚੌਧਰਾਂ ਨੇ ਨਾਲ ਨਹੀਂ ਜਾਣਾ, ਸਭ ਕੁਝ ਇੱਥੇ ਰਹਿ ਜਾਣਾ, ਪਰ ਜਿਉਂਦਾ ਕੀ ਰਹਿਣਾ? ਸੱਚ।
ਸੱਚ ਸੱਚ ਹਮੇਸ਼ਾ ਸੱਚ ਜਿਉਂਦਾ ਰਹਿਣਾ। ਓ ਪਾਪੀਓ, ਨਾ ਇਹ ਪਾਪ ਕਮਾਵੋ, ਨਾ ਨਰਕਾਂ ਨੂੰ ਜਾਵੋ। ਜੇ ਦੁਨੀਆ ਤੇ ਆਏ ਹੋ ਤਾਂ ਚੰਗੇ ਕਾਰਜ ਕਰ ਲਵੋ। ਆਹ ਦਲ ਖਾਲਸਾ ਵਾਲੇ ਨੂੰ ਕਹੋ ਕਿ ਬੋਲੇ, ਇਹਦੇ ਜੁੱਤੀਆਂ ਦਾ ਹਾਰ ਪਾਇਆ, ਇਹ ਬੋਲੇ ਜੇ ਜਿਉਂਦਾ ਦੁਨੀਆ ਤੇ। ਜੇ ਮਰ ਮੁੱਕ ਗਿਆ ਤੇ ਲੋਕਾਂ ਦੇ ਮੁੰਡੇ ਮਰਵਾਉਣ ਵਾਲਾ ਸਰਕਾਰੀ ਕੁੱਤਾ ਵੱਡੇ ਕੰਨਾਂ ਵਾਲਾ, ਤਾਂ ਫਿਰ ਇਹਦੇ ਮਗਰ ਨਾ ਲੱਗੋ ਲੋਕੋ, ਇਹ ਮਰਵਾ ਦੂ ਤੁਹਾਡੇ ਮੁੰਡੇ। ਨੌਜਵਾਨੋ, ਇਹਨੂੰ ਫੋਨ ਨਾ ਕਰਿਓ, ਜੋ ਬੋਲਦਾ ਬੋਲੀ ਜਾਣ ਦੋ, ਇਹਨੂੰ ਫੋਨ ਨਾ ਕਰਿਓ, ਇਹਦੇ ਕੋਲੇ ਨਾ ਜਾਇਓ, ਇਹ ਤੇ ਯਕੀਨ ਨਾ ਕਰਿਓ। ਇਹ ਵੱਡੇ ਕੰਨਾਂ ਵਾਲਾ ਕੁੱਤਾ ਸਰਕਾਰੀ, ਜੇ ਗੁਰੂ ਦਾ ਸਿੰਘ ਹੁੰਦਾ ਤਾਂ ਗੁਰੂਆਂ ਦੇ ਨਿਸ਼ਾਨ ਸਾਹਿਬ ਚੱਕਦਾ ਤਾਂ ਗੁਰੂਆਂ ਦੇ ਖੰਡੇ ਦੀ ਗੱਲ ਕਰਦਾ। ਅੱਜ ਇਹ ਖੰਡੇ ਦੀ ਤਾਂ ਗੁਰੂਆਂ ਦੇ ਘੋਰ ਬੇਅਦਬੀ ਕਰਦਾ ਤੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕਰਦਾ। ਇਹ ਪਾਪੀ ਸਿੰਘ ਕਿਵੇਂ ਹੋ ਸਕਦਾ, ਸਿੱਖ ਕਿਵੇਂ ਹੋ ਸਕਦਾ? ਜਿਹੜੇ ਲੋਗੋ ਚੱਕਦੇ ਨੇ ਜਨਰਲ ਅਡਵਾਇਰ ਦਾ, ਉਹ ਨਾ ਸਿੱਖ ਨੇ ਨਾ ਸਿੰਘ ਨੇ, ਉਹ ਜਨਰਲ ਅਡਵਾਇਰ ਦੇ ਚੇਲੇ ਨੇ, ਚੇਲੇ ਚੇਲੇ ਚੱਕੇ ਨੇ ਜਨਰਲ ਅਡਵਾਇਰ ਦੇ। ਅਸੀਂ ਜਨਰਲ ਅਡਵਾਇਰ ਦੇ ਲੋਗੋ ਤੇ ਜੁੱਤੀ ਲਾਉਨੇ ਆ, ਇਹ ਤੇ ਗੋਹਾ ਮਾਰਦੇ ਆ, ਇਹਨੂੰ ਅੱਗ ਲਾਉਨੇ ਆ ਜਨਰਲ ਅਡਵਾਇਰ ਦੇ ਲੋਗੋ ਨੂੰ, ਕਿਉਂਕਿ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਇਹ ਪਾਪੀ ਘੋਰ ਬੇਅਦਬੀ ਕਰਦੇ ਨੇ। ਬਣਾਉਣਗੇ ਇਹ ਖਾਲਿਸਤਾਨ। ਇਹ ਦੋਗਲੇ ਨੇ, ਦੋਗਲੇ ਦੋਗਲੇ ਦੋਗਲੇ, ਦੋ ਮੂੰਹਾਂ ਵਾਲੇ ਸੱਪ ਨੇ, ਇਹਨਾਂ ਤੋਂ ਬਚੋ। ਗੁਰੂ ਦੇ ਸਿੰਘੋ, ਪੰਜਾਬ ਨੂੰ ਆਜ਼ਾਦ ਕਰਾਉਣਾ, ਪਰ ਇਹ ਜਿਹੇ ਪਾਪੀਆਂ ਤੋਂ ਵੀ ਬਚ ਕੇ ਰਹਿਣਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।